ਸਾਰੀਆਂ ਸਮੂਹ ਧਾਰਮਿਕ ਜਥੇਬੰਦੀਆਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਇਕੱਠੇ ਹੋ ਕੇ ਮਾਰਫਤ ਐਸਡੀਐਮ ਰਾਹੀਂ ਦੇਸ਼ ਦੇ ਰਾਸ਼ਟਰਪਤੀ ਨੂੰ ਇੱਕ ਮੰਗ ਪੱਤਰ ਦਿੱਤਾ ਹੈ, ਜਿਸ ਵਿੱਚ ਅਸੀਂ ਉਸ ਗੱਲ ਦਾ ਰੋਸ ਜ਼ਾਹਰ ਕੀਤਾ ਕਿ ਰਾਜਸਥਾਨ ਵਿੱਚ ਜਿਹੜੀ ਅੰਮ੍ਰਿਤਧਾਰੀ ਸਾਡੀਆਂ ਧੀਆਂ ਨੂੰ ਪੇਪਰ 'ਚ ਬੈਠਣ ਦੀ ਆਗਿਆ ਨਹੀਂ ਦਿੱਤੀ। ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ ਇਹ ਦੇਸ਼ ਦੀਆਂ ਸਰਕਾਰਾਂ ਨੂੰ ਵੀ ਦੇਸ਼ ਦੀਆਂ ਬਾਰਡਰਾਂ ਦੇ ਉੱਪਰ ਜਦੋਂ ਸਿੱਖ ਰੈਜੀਮੈਂਟਾਂ ਲੜਦੀਆਂ ਤੇ ਗੁਰੂ ਸਾਹਿਬ ਦੀ ਸਵਾਰਾ ਅੱਗੇ ਹੁੰਦਾ ਹੈ ਤੇ ਉਹਨਾਂ ਵੀ ਪੰਜ ਕਕਾਰ ਪਾਏ ਹੁੰਦੇ ਆ, ਤੇ ਦੇਸ਼ ਦੀਆਂ ਰੱਖਿਆ ਵਾਸਤੇ ਸ਼ਹੀਦੀਆਂ ਜਿਹੜੀਆਂ ਉਹ ਸਿੱਖ ਰੈਜੀਮੈਂਟਾਂ ਜਾਂ ਜਿਹੜੀਆਂ ਸਾਡੇ ਪੰਜਾਬ ਦੇ ਨੌਜਵਾਨ ਦਿੰਦੇ ਆ ਦੇਸ਼ ਦੀ ਰੱਖਿਆ ਵਾਸਤੇ ਜਾਂ ਦੇਸ਼ ਦੀ ਸਾਰੇ ਕੰਮਾਂ ਵਾਸਤੇ। ਸੋ ਸਾਡੇ ਨਾਲ ਇਹ ਵਿਤਕਰਾ ਨਾ ਕਰੋ, ਸਿੱਖ ਕੌਮ ਨੂੰ ਬੇਗਾਨੇ ਵਾਲਾ ਅਹਿਸਾਸ ਨਾ ਕਰਾਓ। ਅਸੀਂ ਇਹ ਚਾਹੁੰਦੇ ਹਾਂ ਕਿ ਜਿਸ ਵੀ ਗਵਰਨਮੈਂਟ ਨੇ ਜਾਂ ਜਿਸ ਵੀ ਅਫਸਰ ਨੇ ਇਹ ਆਰਡਰ ਲਾਗੂ ਕੀਤੇ, ਉਹਦੇ ਖਿਲਾਫ ਸਖਤ ਐਕਸ਼ਨ ਕਰਕੇ ਉਹਨੂੰ ਉੱਥੋਂ ਬਾਹਰ ਦਾ ਰਸਤਾ ਵਿਖਾ ਕੇ ਜਿਹੜਾ ਦੇਸ਼ ਦਾ ਸੰਵਿਧਾਨ ਹੈ, ਜਿਹੜਾ ਸਾਡਾ ਆਰਟੀਕਲ 25 ਸਾਨੂੰ ਰਾਈਟ ਦਿੰਦਾ ਹੈ, ਉਹਦੀ ਪਾਲਣਾ ਕੀਤੀ ਜਾਵੇ। ਇਹੀ ਸਾਡੀ ਮੰਗ ਹੈ ਸਰਕਾਰਾਂ ਤੋਂ। ਤੇ ਅੱਗੇ ਤੋਂ ਅਸੀਂ ਚੇਤਾਵਨੀ ਦਿੰਦੇ ਹਾਂ ਵੀ ਇਹੋ ਜਿਹੇ ਹਾਲਾਤ ਨਾ ਪੈਦਾ ਕੀਤੇ ਜਾਣ ਕਿ ਸਿੱਖਾਂ ਨੂੰ ਸੜਕਾਂ ਤੇ ਨਿਕਲਣਾ ਪਵੇ। ਇਹ ਸਾਰੇ ਵਰਲਡ ਦੇ ਸਿੱਖ ਬਾਹਰ ਨਿਕਲਣਗੇ, ਇਕੱਲੇ ਪੰਜਾਬ ਦੇ ਸਿੱਖ ਨਹੀਂ ਨਿਕਲਣਗੇ। ਇਹ ਸਾਰੀਆਂ ਸਾਡੀ ਸਰਕਾਰ ਨੂੰ ਚੇਤਾਵਨੀ ਵੀ ਹੈ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲਾਕਾ ਨਿਵਾਸੀ ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਜੋ ਵੀ ਘਟਨਾ ਕੱਲ੍ਹ ਰਾਜਸਥਾਨ ਦੇ ਵਿੱਚ ਵਾਪਰੀ ਆ, ਘੱਟ ਤੋਂ ਘੱਟ ਜੋ ਅਬੋਹਰ ਦੇ ਇਲਾਕਾ ਨਿਵਾਸੀ ਸਿੱਖ ਸੰਗਤਾਂ ਇਕੱਠੀਆਂ ਹੋਈਆਂ ਨੇ, ਬਹੁਤ ਇਹਨਾਂ ਨੇ ਸ਼ਲਾਘਾਯੋਗ ਕਦਮ ਚੁੱਕਿਆ ਕਿ ਸਾਡਾ ਹੱਕ ਫਰਜ਼ ਬਣਦਾ ਹਾ ਦਾ ਨਾਅਰਾ ਮਾਰਨਾ। ਜੋ ਇਹਨਾਂ ਨੇ ਕੰਮ ਕੀਤਾ, ਬਹੁਤ ਗਲਤ ਕੀਤਾ। ਸਾਨੂੰ ਗੁਲਾਮੀ ਦਾ ਅਹਿਸਾਸ ਨਾ ਕਰਾਇਆ ਜਾਵੇ। ਕਿਰਪਾ ਕਰਕੇ ਅਸੀਂ ਯਤਨ ਕਰਦੇ ਹਾਂ ਤੁਹਾਡੇ ਨਾਲ ਰਹਿਣ ਦਾ, ਪਰ ਤੁਸੀਂ ਧੱਕੇ ਮਾਰ ਕੇ ਸਾਨੂੰ ਬਾਹਰ ਕੱਢਦੇ ਜੋ। ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਰਿਜ਼ਲਟ ਬਹੁਤ ਭੈੜਾ ਨਿਕਲੇਗਾ। ਮੇਰੀ ਹਿੰਦੁਸਤਾਨ ਸਰਕਾਰ ਨੂੰ ਬੇਨਤੀ ਆ ਵੀ ਸਾਨੂੰ ਆਪਦੇ ਏਜੰਡੇ ਤੇ ਨਾ ਲਿਆਂਦਾ ਜਾਵੇ ਤੇ ਚੰਗੀ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਬੁਲਾਰਿਆਂ ਨੇ ਦੱਸ ਹੀ ਦਿੱਤਾ ਵੀ ਕੀ ਘਟਨਾ ਹੋਈ ਹੈ। ਰਾਜਸਥਾਨ ਦੇ ਜੈਪੁਰ ਵਿੱਚ ਇੱਕ ਸਿੱਖ ਪ੍ਰਾਰਥਣ ਜਿਹੜੀ ਜੱਜ ਦਾ ਪੇਪਰ ਦੇਣ ਗਈ ਸੀ, ਉਹਨੂੰ ਕਕਾਰ ਪਹਿਨੇ ਹੋਣ ਕਾਰਨ ਦਾਖਲ ਨਹੀਂ ਹੋਣ ਦਿੱਤਾ ਗਿਆ। ਭਾਰਤੀ ਸੰਵਿਧਾਨ ਮੁਤਾਬਕ ਧਰਮ ਦੀ ਆਜ਼ਾਦੀ ਦਿੱਤੀ ਗਈ ਹੈ ਤੇ ਜੱਜਾਂ ਦਾ ਕੰਮ ਹੁੰਦਾ ਹੈ ਜਿਹੜਾ ਕਾਨੂੰਨ ਬਣਾਇਆ ਉਹਨਾਂ ਨੂੰ ਲਾਗੂ ਕਰਨਾ, ਤੇ ਜੱਜਾਂ ਦੀ ਪ੍ਰੀਖਿਆ 'ਚ ਹੀ ਇਹੋ ਜਿਹੀ ਉਲੰਘਣਾ ਹੋਵੇ ਤਾਂ ਬਹੁਤ ਹੀ ਸ਼ਰਮਨਾਕ ਘਟਨਾ ਹੈ ਤੇ ਜਿਹਦਾ ਪੰਜਾਬ ਸਰਕਾਰ, ਰਾਜਸਥਾਨ ਸਰਕਾਰ ਤੇ ਭਾਰਤ ਸਰਕਾਰ ਨੂੰ ਸਖਤ ਨੋਟਿਸ ਲੈਣਾ ਚਾਹੀਦਾ ਹੈ ਤੇ ਇਹੋ ਜਿਹੇ ਨਿਯਮਾਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਖਾਲਸਾ, ਵਾਹਿਗੁਰੂ।